ਯਾਰ ਤਾਂ ਪਹਿਲੇ ਫਾਟਕ ਧੱਕੇ ਹੀ ਕਰ ਗਿਆ ਅਰਜਨ ਢਿੱਲੋਂ ਦੀ ਪੂਰੀ ਦੀ ਪੂਰੀ ਇੱਕ ਕੈਟ ਸੁਣ ਲਈ, ਫਾਟਕ ਹਲੇ ਵੀ ਉੱਥੇ ਦੇ ਉੱਥੇ ਹੀ ਖੜੇ ਆ।
ਜਿਹੜਾ ਫਰਨੀਚਰ ਵਾਲੇ ਨਾਲ ਨਹੀਂ ਸੀ।
ਅੱਛਾ, ਆਹ ਬੰਦਾ ਦੇਖਿਆ ਸਰਸ ਵਾਲਾ ਤੁਸੀਂ? ਪੈ ਨਾ ਬਲੈਂਡ ਚ ਹੋ ਕੇ ਐ ਪੈ ਗਿਆ, ਸਿਆਲ ਦਾ ਟਾਈਮ ਆ, ਮੁੜ ਕੇ ਕਦੋਂ ਮੈਨੂੰ ਡੇਂਗੂ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਖੜੇ ਆ ਇਸ ਵਕਤ ਬਠਿੰਡੇ ਦੇ ਵਿੱਚ। ਬਲੌਗ ਕਰਨਾ ਸੀ ਪਹਿਲਾਂ ਸਟਾਰਟ, ਕਿਉਂਕਿ ਲੇਟ ਹੋ ਗਏ, ਕਿਉਂਕਿ ਯਾਰ ਆਪਣੀ GoPro ਦੀ ਬੈਟਰੀ ਲੋ ਸੀ ਯਾਰ। ਇੱਕ ਬੈਟਰੀ ਤਾਂ ਕਰ ਲਈ ਚਾਰਜ ਆ, ਦੂਜੀ ਬੈਟਰੀ ਹਲੇ ਇੱਥੇ ਪਈ ਹੋਈ ਆ, ਦੇਖ ਸਕਦੇ ਹੋ ਇਹ ਵਿਚਾਰੀ ਇਹਦੇ ਵਿੱਚ ਪਈ ਹੋਈ ਆ, ਇਹ ਹਜੇ ਵੀ ਲੋ ਪਈ ਆ, ਇਹਦੇ ਕਰਕੇ ਬਲੌਗ ਲੇਟ ਹੋ ਗਿਆ। ਦੂਜੀ ਮੈਨੂੰ ਐਸੀ ਫੁੱਲ ਹੋਣੀ ਆ, ਪਰ ਇਹ ਵੀ ਲੋ ਸੀ। ਤੇ ਬਠਿੰਡੇ ਆਪਾਂ ਪਹੁੰਚੇ ਮਿੱਤਰੋ ਵੀਡੀਓ ਕਰਨ ਵਾਸਤੇ। ਇਧਰਲੇ ਪਾਸੇ ਟਰੈਕਟਰ ਖੜੇ, ਚੈੱਕ ਕਰੋ। ਐ ਨਾ ਕਰ ਰਿਕਾਰਡ ਹੋ ਰਿਹਾ ਉਹਦੇ ਵਿੱਚ।
ਮੈਂ ਅੱਛਾ।
ਹਾਂ ਅੱਛਾ, ਕਿ ਨਹੀਂ ਜੱਸੀ? ਉਹਦੇ ਵਿੱਚ ਪ੍ਰੋਪਰ ਇੱਥੋਂ ਨਾ ਦੇਖ, ਸਕਰੀਨ ਛੋਟੀ ਐ, ਇਹਦੀ ਸਕਰੀਨ ਬਹੁਤ ਵੱਡੀ ਬਣ ਜਾਂਦੀ ਇਹਦੀ ਬਾਅਦ ਚੋਂ। ਤੇ ਬਰਗਰ ਬੁਰਗਰ ਸਿੱਟ ਰਹੇ ਮੁੰਡਿਆਂ ਨੇ ਅੰਦਰ, ਫਿੱਟ ਆ ਹੁਣ
ਓਕੇ।
ਹੁਣ ਤਾਂ ਨਹੀਂ ਭੁੱਖ ਲੱਗੀ?
ਪ੍ਰੋਗਰਾਮ ਫਿੱਟ ਆ।
ਭੁੱਖ ਤਾਂ ਪਹਿਲਾਂ
ਸਿਕੰਦਰ ਦਾ ਕਹਿੰਦਾ ਮੋਟੂ ਪਤਲੂ ਵਾਲਾ ਕੰਮ ਹੈਗਾ, ਦਿਮਾਗ ਨਹੀਂ ਕੰਮ ਕਰਦਾ ਉਹਨਾਂ ਟਾਈਮ ਜਿੰਨਾ ਟਾਈਮ ਐਨਰਜੀ ਨਾ ਮਿਲੇ ਸਰੀਰ ਨੂੰ।
ਟਾਈਮ ਕੁਝ ਖਾ ਲਿਆ।
ਤੇ ਬਠਿੰਡੇ ਦੇ ਜਿਵੇਂ ਕਹੀਏ ਆਪਾਂ ਫਿਰਨੀ ਘੁੰਮੀ ਜਾਂਦੇ ਆ ਬਠਿੰਡੇ ਦੇ। ਇੱਧਰਲੇ ਪਾਸੇ ਕਰੋ ਚੈੱਕ ਮਿੱਤਰੋ। ਤੇ ਅੱਜ ਤੁਹਾਨੂੰ ਅਸੀਂ ਟਰੈਕਟਰ ਦਿਖਾਵਾਂਗੇ ਦੋ ਭਾਂਤੇ, ਇੱਕ ਦਿਖਾਇਆ ਜਮਾ ਹਰਿਆਣੇ ਦੇ ਬਾਰਡਰ ਤੇ, ਇੱਕ ਦਿਖਾ ਤੇ ਤੁਹਾਨੂੰ ਆਪਾਂ ਬਠਿੰਡੇ ਦੇ ਵਿੱਚ।
ਹੂੰ।
ਸਿਕੰਦਰ ਦੋ ਸ਼ਬਦ ਹੋਰ
ਬਸ ਬਠਿੰਡੇ ਤੋਂ ਜਾਈ ਜਾਂਦੇ ਹੁਣ ਘਰਾਂ ਨੂੰ ਚੱਲੇ ਨੇ।
ਇੰਗਲਿਸ਼ ਕਹਿ ਦੇ ਤਿੰਨ ਚਾਰ ਰਹੀ
ਇੰਗਲਿਸ਼ ਤਾਂ ਕੀ ਕਹਿਣੀ ਆ।
ਨਹੀਂ, ਡਾਇਲੌਗ ਹੋ ਜਾਏ ਅੰਗਰੇਜ਼ੀ ਚ ਇੱਕ।
ਡਾਇਲੌਗ ਚ ਕਹਦੇ, ਸੋਨਾਲੀਕਾ ਕਹਦੇ ਇੰਗਲਿਸ਼ ਚ।
ਐਂ ਆ ਯਾਰ ਯਾਰ ਸਾਡਾ ਕਿਤੇ ਕਿਤੇ ਦੀ ਅੰਗਰੇਜ਼ੀ ਚੱਲਦੀ ਹੈ, ਅੰਗਰੇਜ਼ੀ ਵਾਲੇ ਹਜੇ ਜਿਵੇਂ ਕਹੀਏ ਵਰਕਰ ਨੇ ਅੰਗਰੇਜ਼ੀ ਦੱਬ ਲਈ ਥੱਲੇ, ਗੱਲ ਨਹੀਂ ਬਣ ਰਹੀ ਤਾਂ ਕਰਕੇ ਦੱਬੀ ਗਈ ਥੱਲੇ। ਜਿੰਨੇ ਵਾਰੀ ਆਏ ਆ ਨਾ, ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਅਸੀਂ ਤੁਰਦੇ ਆ ਜਾਂ ਤਾਂ ਇਹੋ ਜਿਹਾ ਗੱਲਬਾਤ ਆ।
ਉਹ ਨੇਰੀ ਫਾੜ
ਆ ਫਾਟਕ ਜੇ ਸਾਨੂੰ ਮਿਲਣੇ ਹੀ ਮਿਲਣੇ ਆ, ਹਰ ਹੀਲੇ ਮਿਲਣੇ ਆ। ਆਹ ਦੇਖ ਲਓ ਹਾਲ ਲੋਕਾਂ ਦੇ, ਕਿੱਧਰ ਕਿੱਧਰੋਂ ਵਾੜੀ ਜਾਂਦਾ। ਪਹਿਲਾਂ ਤਾਂ ਇਹਨੂੰ ਸਾਈਡ ਕਿੱਥੋਂ ਮਿਲੂ ਇੱਥੇ? ਇਹਨਾਂ ਬੇੜਾ ਕਿਉਂ ਕਰਕੇ ਆ ਪਿਆ ਇਹਨਾਂ ਦਾ ਯਾਰ? ਇਹ ਕਹੋ ਵਾੜੀ ਜਾਂਦਾ, ਆਹ ਪਤਾ ਨਹੀਂ ਕਿੱਧਰ ਫਸਾਉਣ ਨੂੰ ਫਿਰਦਾ ਹਲੇ। ਔਖਾ ਬਈ ਜਨਤਾ ਦਾ।
ਤੇਜੀ ਚ ਰਾਹ।
ਅੱਜ ਤਾਂ ਯਾਰ ਤਾਂ ਪਹਿਲੇ ਫਾਟਕ ਧੱਕੇ ਹੀ ਕਰ ਗਿਆ ਅਰਜਨ ਢਿੱਲੋਂ ਦੀ ਪੂਰੀ ਦੀ ਪੂਰੀ ਇੱਕ ਕੈਟ ਸੁਣ ਲਈ, ਫਾਟਕ ਹਲੇ ਵੀ ਉੱਥੇ ਦੇ ਉੱਥੇ ਹੀ ਖੜੇ ਆ, ਖੁੱਲੇ ਨਹੀਂ। ਮੈਂ ਕਿਹਾ ਅਰਜਨ ਢਿੱਲੋਂ ਦੀ ਪੂਰੀ ਕੈਟ ਸੁਣ ਲਈ, ਫਾਟਕ ਹਲੇ ਵੀ ਉੱਥੇ ਹੀ ਆ।
ਤਿੰਨ ਗਾਣੇ ਚੱਲ ਰਹੇ ਅਰਜਨ ਢਿੱਲੋਂ ਦੇ।
ਆਹ ਇੱਕ ਰਹਿ ਗਿਆ ਸੀ, ਆਹ ਚੱਲ ਪਿਆ ਬਸ ਹੁਣ ਅੱਕ ਗਏ ਓਏ।
ਇੱਕ ਹੋਰ ਆਈ ਆ ਹੁਣ, ਇੱਕ ਹੋਰ ਆਈ ਆ ਹੁਣ ਹਾਰਨ ਜੇ ਹੁਣ ਉਹ ਲੰਘੀ ਜਾਂਦਾ।
ਆਹ ਤਾਂ ਧੱਕਾ ਉਸਤਾਦ ਜਰਾ, ਫਾਟਕ ਖੁੱਲੇ ਹੀ ਨਹੀਂ ਹਲੇ। ਆਹ ਕਿੱਧਰੋਂ ਲੈ ਆਇਆ ਓਏ?
ਆ ਇਧਰ ਮੂਰੇ ਖੜਾ ਉਹ ਇਹ ਪਾਕੂ ਗਲੀ ਵੀ ਜੂ।
ਅੱਛਾ ਅੱਕ ਕੇ ਮੁੜਿਆ, ਔਖਾ ਯਾਰ।
ਲਵੇੜ ਤਾਂ ਭੈਣ ਨੇ ਖੁੱਲ ਗਿਆ ਓਏ।
ਫਾਟਕਾਂ ਹੀ ਬਣਾਉਣਾ, ਬਾਹਲਾ ਟਾਈਮ ਹੋਇਆ ਖੜਾ ਖੜੇ।
ਪਿੰਡ ਪਹੁੰਚ ਗਏ, ਫਾਟਕਾਂ ਤੇ ਵੱਧ ਟਾਈਮ ਲੱਗ ਗਿਆ ਉਹਨਾਂ ਸਾਨੂੰ, ਰਾਹ 'ਚ ਟਾਈਮ ਨਹੀਂ ਲੱਗਿਆ ਜਿੰਨਾ ਫਾਟਕਾਂ ਨੇ ਲਵਾਤਾ।
ਫਾਟਕਾਂ ਨੇ ਵੀਹ ਪੱਚੀ
ਤੇ ਮੈਨੂੰ ਲੱਗਦਾ ਚਾਰ ਵੱਜ ਗਏ ਹੁਣ, ਕਿਹੜੇ ਹਿਸਾਬ ਨਾਲ ਧੂੰਆਂ ਧਾਰ ਹੋਣ ਲੱਗ ਗਿਆ।
ਪਲੱਸ ਪਲੱਸ ਹੋ ਗਿਆ, ਚਾਰ ਇੱਕੀ ਹੋ ਗਏ।
ਇੱਕ ਹੀ ਹੋ ਗਿਆ, ਪਲੱਸ 'ਚ ਹੋ ਗਿਆ ਕੰਮ ਕਿ ਨਹੀਂ? ਹੌਲੈਂਡ ਵਾਂਗੂ ਪਲੱਸ ਵਾਲਾ ਹੌਲੈਂਡ ਬਣ ਗਿਆ।
ਬਸ
ਕਰਾਉਣੀ ਇਹ ਤੋਂ ਅੱਜ ਗੱਡੀ ਦੀ ਦੂਜੀ ਦੀ ਲਾਈਟ ਸੀ ਸੈੱਟ, ਤੇ ਇਹ ਕਹਿੰਦਾ ਸੀਸਾ ਸੈੱਟ ਕਰ ਦੂੰ, ਤਾਂ ਮੈਂ ਹੁਣ ਸਾਰੀ ਪੈ ਗਿਆ ਓਏ, ਡੈ ਉਹਦੀ ਡੈ ਪਿਆ ਨਾ ਓਏ,
ਹਲਕੇ ਜਿਵੇਂ ਹਲਕਾ ਜਿਵੇਂ ਹਲਕਾ ਕੁੱਤਾ ਨਹੀਂ ਫਿਰਦਾ, ਐ ਉਹ ਫਿਰਦਾ
ਹੋਰ ਸਿੱਧੇ ਹੀ ਡੈ ਪਿਆ। ਮੈਂ ਹੁਣ ਲਾ ਲੂ ਕੇ ਕਹਿੰਦਾ ਚੱਕ ਦੇ ਕੰਮ ਕਿਰਾ।
ਬੋਲ ਚੱਕ।
ਚੱਕੋ ਜੀ, ਮੈਂ ਲਾ ਲਾ ਲਾ। ਹਾਂ, ਐ ਕੱਢਦਾ ਅੱਗ।
ਕੁੱਤੇ ਦਾ ਕੀ ਕਹਿਣਾ ਹੈਗਾ? ਆ ਰਾਜ ਵੀ ਤੇਰੀ ਫੋਨ ਲਾਉਂਦੇ ਆਏ ਆ ਅਸੀਂ।
ਤੂੰ ਮੇਰੀ ਗੱਲ, ਮੈਂ ਪਤਾ ਇੱਕ ਚੀਜ਼ ਕਰ ਸਕਦਾ ਨਰਿੰਦਰ, ਤੇਰਾ ਪੂਰਾ ਵਧੀਆ ਫਾਇਦਾ ਉਹਦੇ ਚ। ਤੈਨੂੰ ਜਿੱਥੇ ਐ ਲੱਗਦਾ ਕੋਈ ਵੀ ਪਿੰਡ ਆ ਕਿਤੇ ਵੀ, ਤੂੰ ਲਾ ਲੈ ਵੀ ਫਲਾਨੇ ਸਾਡੇ ਕੁੱਤੀ ਆ ਬਈ, ਉਹਨਾਂ ਦੀ ਸੂਣ ਵਾਲੀ ਆ, ਆਪਾਂ ਕੁੱਤੂਰਾ ਲੈਣਾ, ਮੇਰੀ ਸਰਦਰਦੀ ਆ।
ਹਾਂ ਹਾਂ,
ਇੰਨੇ ਕਿ ਆਪਣੇ ਲਿੰਕ ਹੈਗਾ ਹਰੇਕ ਪਿੰਡ 'ਚ ਹੀ, ਵੀ ਮੈਂ ਤੈਨੂੰ ਆਪੇ ਕੱਟਾ ਕੱਟੀ ਕੱਢ ਹੀ ਦਊਂਗੇ, ਮੈਂ ਮਰਜ਼ੀ ਕਰਦਾ। ਨਹੀਂ ਹੁਣ ਜਿਹੜਾ ਰੌਲਾ ਹੁਣ ਅੱਜ ਅਸੀਂ ਫਿਰ ਇਹ ਡੱਬ ਵਾਲੀ ਚੱਲ ਪਿਆ ਤੇਰੇ ਦਾ ਕੰਮ। ਦੂਜੇ ਰੋਡ ਚਲਾਉਂਦੇ ਆ, ਅਸੀਂ ਆਰਾ ਨਹੀਂ ਚਲਾਉਂਦੇ ਹੁੰਦੇ ਲੱਕੜ ਦੇ ਪਰੇਟੀ ਵਰਗੇ ਭਾਵੇਂ ਨੇ ਦੋਨੇ ਪਾਸੋਂ ਫੜ ਕੇ ਵੱਡਾ
ਆ ਰਬੜਾਂ ਹੀ ਵੱਢਣੀਆਂ ਪੈਂਦੀਆਂ ਮੈਨੀਆਂ।
ਰਬੜਾ ਨਹੀਂ, ਇਹ ਥੱਲੇ ਨਾ ਸਿੱਧੀ ਗੁਣ ਹੁੰਦੀ, ਸਿੱਧੀ ਗੁਣ ਵੱਢੀ ਜਾਊ।
ਉਹ ਐ ਕਿਉਂ ਕਰਦਾ ਯਾਰ?
ਮੈਂ ਵੀ ਕਰਤਾ ਹੀ।
ਆਰਾਮ ਨਾਲ ਚਲਾ।
ਆਰਾ ਇਹਨੇ ਚਲਾਇਆ ਨਹੀਂ, ਪੋਲਾ ਪੋਲੇ ਹੱਥ ਨਾਲ ਚੱਲਣ ਦੇ ਕੰਮ।
ਤੂੰ ਫੜਾ ਉਸਤਾਦ, ਸਿਆਣੇ ਹੱਥੀ ਮੂਰੇ ਹੋ ਕੇ।
ਕਿ ਮੈਂ ਫੜਾਂ
ਕੱਢੇ ਹੋਏ ਹੋਣੇ।
ਉਹ ਤੂੰ ਫੜ ਮਾੜਾ।
ਕਿੱਥੇ ਆ ਤਾਰ ਇਹ ਨਹੀਂ ਖਿੱਚਣ ਯਾਰ, ਨਾ ਨਾ ਬਾਹਰ ਹੀ ਆ।
ਅੰਦਰ ਅੰਦਰ ਤਾਂ ਨਹੀਂ ਤਾਰ ਹੈ, ਦੁਬਾਰਾ ਕੱਢ ਲੈ, ਬਾਹਰ ਹੀ ਕੱਢ ਲੈ।
ਏ।
ਕਿਉਂ ਲਾਤੇ ਪੈਸੇ?
ਹੂੰ ਪੈਸੇ ਲਾਤੇ ਭਾਵੇਂ ਮੋਟੇ ਪੈਸੇ ਲੱਗ ਗਏ।
ਲਾਤੇ ਪੈਸੇ? ਮੋਟੇ ਪੈਸੇ ਲਵਾਤੇ ਸੁਰਿੰਦਰ ਨੇ, ਮੋਟਾ ਪੈਸਾ ਲਵਾਤਾ ਸੁਰਿੰਦਰ ਨੇ।
ਅੰਦਰ ਲਵਾਉਂਦਾ ਪੈਸੇ ਤਾਂ ਮਲਾ ਸੀਟਾਂ ਨੇ ਆਪ ਹਜੇ ਲਾਇਆ ਨਹੀਂ ਹੋਣਾ।
ਸੁਰਿੰਦਰਾ
ਉਹ ਤਾਂ ਹੁਣ ਤੈਨੂੰ ਪਤਾ ਤਾਂ ਹੈਗਾ ਬਾਰੀ ਹੈ ਲਿਆ ਮਾੜੀ ਆ।
ਮਾਇਆ ਮੋਟੀ ਲਵਾਤੀ ਤੂੰ, ਟਲਿਆ ਨਹੀਂ ਫਿਰ।
ਲਾਹੀ ਨਹੀਂ ਹਲੇ ਤੁਸੀਂ, ਲਾਹੀ ਨਹੀਂ ਹਲੇ। I S I A S I okay ਆ। ਫਿਰ ਮੂਰੇ ਉੱਥੇ ਹੀ ਖੜ ਗਿਆ, ਕਹਿੰਦਾ ਪਤਾ ਨਹੀਂ।
ਕੁੱਤੇ ਵਾਲਾ ਤੇਰਾ ਲਾਂਭਾ ਲਾ ਦਾਂ ਕੋਈ ਨਾ ਯਾਰ, ਗੱਲ ਹੈ ਯਾਰ ਕੋਈ ਯਾਰ।
ਨੈਲਾ ਚਾਹੀਦਾ ਤੂੰ ਮੈਨੂੰ ਦੱਸ, ਨੈਲਾ ਮੇਰੇ ਹੱਥ ਚ ਹੁਣ ਤਾਂ ਚਿੱਲੀ ਕੋਣ ਚਾਹੀਦੀ ਹੈ।
ਕੁੱਤਾ ਤੈਨੂੰ ਕੁੱਤਾ ਤੈਨੂੰ ਦਬਾ ਦਾਂ, ਤੈਨੂੰ ਬਚਾ ਕੇ ਰੱਖਣਾ ਪਊ।
ਉਹ ਦਵਾ ਤਾਂ ਸੀ। ਓਏ ਇੱਕ ਤਾਂ ਭਾਲਦਾ ਹੋਆ ਅਮਰੀਕੀ,
ਪਲਿਆ ਪਲਿਆ ਪਲਾਇਆ ਮਿਲੂ, ਇੰਨੀ ਗੱਲ ਆ ਫਿਰ।
ਉਹ ਵੱਡਾ ਫੇਰ ਨਹੀਂ ਰੱਖਦਾ ਇਹ।
ਮੁੜ ਕੇ ਫੇਰ ਤੂੰ ਲਾਂਭਾ ਦੇ ਦਿੰਦਾ। ਹੋ
ਵੱਡਾ ਪਾਲ ਰੱਖ ਲਿਆ, ਵੱਡਾ ਰੱਖ ਲਿਆ।
ਬਟਾ ਤਾਂ ਤੜਕੀ ਲਿਆ ਦੇਣਾ ਜਾ ਕੇ।
ਉਹ ਲੈ ਭੈਣ ਦਾ ਚੱਕ ਲਾ ਫੋਨ ਨੂੰ।
ਲਾ ਉਹਨੂੰ ਹੁਣ ਇਹਨੂੰ ਰਾਹ ਤੇ ਲਾਇਆ ਸੀ।
ਜਿਹੜਾ ਫਰਨੀਚਰ ਵਾਲੇ ਨਾਲ ਨਹੀਂ ਸੀ।
ਅੱਛਾ ਆਹ ਬੰਦਾ ਦੇਖਿਆ ਸਰਸ ਵਾਲਾ ਤੁਸੀਂ?
ਭੈਣ ਦੇ ਯਾਰ।
ਭਾਈ ਨਾ ਬਲੈਂਡ ਚ ਹੋ ਕੇ ਐ ਪਿਆ, ਸਿਆਲ ਦਾ ਟਾਈਮ ਆ, ਮੁੜ ਕੇ ਕਦੋਂ ਮੈਨੂੰ ਡੇਂਗੂ ਹੋ ਗਿਆ। ਆ ਮੜਾ ਕੈਮਰੇ ਮੂਹਰੇ
ਤੇ ਉਹ ਕਰ ਲਈ ਚੰਗਾ।
ਕੀ
ਹੁਣ ਗਊ ਹੁਣ ਗਊ ਮਾਤਾ ਮੂਹਰੇ ਕੈਮਰਾ ਕਰੀ ਜਾਂਦਾ।
ਭੱਜ ਲੈਂਦਾ ਓਏ। ਕੀ ਕਰ ਲਈ?
ਅਹ ਜਸਵੰਤ ਦੀ ਪਾ ਲਈ, ਜਿਹੜਾ ਪ- ਮਿੱਤਲ ਫਰਨੀਚਰ ਦੇ ਨਾਲ ਨਹੀਂ ਬਣਾਈ ਸੀ।
ਆ ਗਊ ਮਾਤਾ ਸਰਾਣੇ ਰੱਖੀ ਆ ਤੇ ਤੇਰਾ ਮੇਲ ਹੈਗਾ ਕੋਈ ਭਲਾ ਦੱਸ?
ਇਹ ਤਾਂ ਸਾਡਾ ਬਾਬਾ ਹੈ।
ਬਾਬਾ ਕਿਹੜਾ ਗਿਆ ਇਹ?
ਇੱਥੇ ਖਾਸੀਆਂ ਫੋਟੋਆਂ ਲਾਈ ਬੈਠੀਆਂ ਨੇ ਜਵਾਕੜੀਆਂ।
ਆ ਤਾਂ ਬੇਬੇ ਖੜੀ ਆ ਫਿਰ ਭੈਣ ਇਹਦੇ ਥੱਲੇ ਤਾਂ।
ਉਹ ਜਵਾਕੜੀਆਂ ਫੋਟੋਆਂ ਲਾਈ ਖੜੀਆਂ ਨੇ ਖਾਸੀਆਂ।
ਚੰਗਾ ਚੱਲ।
ਚੰਗਾ।
ਲਓ ਵੀ ਮਿੱਤਰੋ,
ਰੱਖਿਆ ਨੀ ਮੇਰੇ ਤਾਂ ਹਵਾ ਜੀ ਇਧਰ ਨੂੰ ਤਾਂ ਹੋਰ ਤਾਂ ਨੂੰ ਹੋੜਾ ਤਾਂ ਇਧਰ ਹੋ ਇਧਰ ਉਹ ਹੀ ਠੀਕ ਹੋ ਗਿਆ। ਅੱਛਾ ਇਹ ਤੈਨੂੰ ਹਵਾ ਜੀ ਹੈ। ਕਰਤਾ ਫੱਟ
ਨਾ ਟਲੇ
ਕਰਦਾ ਜਦੋਂ ਪ੍ਰੈਸ। ਓਹੋ ਭਾਵੇਂ ਕੰਮ ਦਾ ਇੱਕ ਪੁੱਠਾ ਹੋ ਗਿਆ ਉਹ ਨੈਲਾ ਅੰਦਰ ਰਹਿ ਗਿਆ, ਸ਼ੀਸ਼ਾ ਖੜਾ ਨਾ।
ਠੀਕ ਹੈ ਠੀਕ ਹੈ।
ਨਹੀਂ
ਸਾਦਵੇਂ ਚ ਨਹੀਂ ਜਾਣਾ ਵੀ ਸੰਦ ਅੰਦਰ ਰਹਿ ਗਿਆ ਸਾਡਾ।
ਹੁਣ ਅਸੀਂ ਦੋ ਚਾਰ ਦਿਨ ਜਦੋਂ ਟਰੱਕ ਦੇ ਮਗਰ ਜਾਵਾਂਗੇ ਨਾ, ਪਿੱਛੇ ਰੱਖਿਆ ਕਰਾਂਗੇ, ਰੂੜੀ ਨਾ ਵੱਜ ਜੇ। ਤੇਰੇ ਹਾਲ ਦਾ ਨਹੀਂ ਪਾਰਟੀ।
ਉਹਦਾ ਨੱਪ ਦੋ ਜ਼ੋਰ ਜਿਹਾ ਲਾ ਕੇ।
ਮੈਂ ਜਿੱਥੇ ਲੱਗ ਗਿਆ ਲੱਗ ਗਿਆ, ਦੋਹਾ ਪਾਣੀ ਪੂਣੀ ਮੇਰਾ ਸਾਲਾ ਜਿੱਥੇ ਨਾਲ ਨਾ ਹੋਇਆ ਪ੍ਰੈਸ ਕਿ ਨਹੀਂ ਸੁਰਿੰਦਰ?
ਦੇਖੋ ਤੇ ਵੀ ਕੋਈ ਪਊਗਾ।
ਹੁਣ ਤੂੰ ਹੋ ਲਾਏਗਾ ਚੇਪੀ ਚੁੱਪੀ ਚੱਕ ਦੂ ਜੱਪੀ
ਹਾਂ, ਚੇਪੀ ਤਾਂ ਜ਼ਰੂਰੀ ਆ।
ਲਓਗੇ ਯਾਰ। ਚੂਹਾ ਜਹਾ ਹੋਊ ਕੋਈ ਪਤਾ ਇਹ ਅੱਡ ਹੁੰਦੇ ਆ ਲੋਕ ਦੇ ਵਿੱਚ ਆ ਬੱਚੀ ਨਾ ਹੁਣ ਯਾਰ ਇਹ ਅੱਛਾ ਇੱਥੋਂ ਵਾਲੀ ਆ ਕਿਆ ਕਰਵਾਈ ਆਪਦਾ
ਓਕੇ ਆ।
ਆ ਪਰਚੀ ਕਾਹਦੀ ਲੱਗੀ ਆ?
ਗੁੱਠਾ ਜਿਹਾ ਕਰਦੇ ਫਿਰ।
ਇਹਦਾ ਕੀ ਰੋਲ ਰਹਿ ਗਿਆ ਹੁਣ?
ਜੈਂਗੋ ਕਰਤਾ ਕੰਮ।
ਇਹਦੀ ਕਿਹੜਾ ਗਾਰੰਟੀ ਹੋਣੀ ਆ? ਸੀਸੀ ਦੀ ਕਿਹੜੀ ਗਾਰੰਟੀ ਹੋਣੀ ਆ? ਲਾ ਦੇ ਯਾਰ।
ਕਸਰ ਇੱਥੇ ਰਹਿ ਗਈ ਹੁਣ ਤਾਂ।
ਉਹ ਹੁਣ ਤਾਂ ਕਿਵੇਂ ਕਰਨਾ ਗੁੱਠਾ?
ਐਂ ਹੀ ਕਰਦੇ। ਜੈਂਗੋ ਕਰਤਾ ਕੰਮ।
ਇਹ ਗਨ ਕਰਤਾ ਕੰਮ।
ਕਸਰ ਹੁਣ ਇੱਥੇ ਹੀ ਰਹਿ ਗਈ ਮੜੀ ਬਸ। ਇੱਥੇ ਕਸਰ ਮਾਰਦੀ ਆ।
ਕਿੱਥੇ ਫੋਰਚੂਨਰ ਵਾਲੇ ਨੇ ਮੈਨੂੰ ਕਰਾਂਗੇ ਰਾਤ ਦਸ ਮਾਰ ਗਈ।
ਐ ਇੱਥੇ ਕਸਰ ਮਾਰਦੀ ਆ ਚੀਜ਼ ਦੀ ਕਸਰ ਰਹੀ ਕੱਲੀ ਬਸ।
ਉਹ ਸੋਧਿਆ ਕੋਈ ਯਾਰ ਬਾਈ, ਕਿਉਂ ਯਾਰ ਧੱਕਾ ਕਰੀ ਜਾਂਦੇ ਹੋ?
ਅਠੱਤੀ ਜ਼ੀਰੋ ਰਹੀ, ਅਠੱਤੀ ਜ਼ੀਰੋ ਲੱਗਣ ਵਾਲੀ। ਬਾਈ ਐਂ ਕਰ, ਮੈਂ ਤੋਂ ਕੈਂਸਲ ਕਰ ਦੇਣਾ, ਤੇਰਾ ਨਾਲ ਬਾਈ ਭੇਜੋ।
ਕਾ ਮੁੰਡਾ
ਆਹ ਕੋਈ ਪਰ ਫੋਨ ਤੇਰਾ ਕਿੰਨੀ ਇੱਕੀ ਪਰਸੈਂਟ ਆ ਬਲੂਟੁੱਥ ਤੇਰਾ ਨਿਕਲਿਆ ਇੱਕੀ ਪਰ ਆਹ ਇਹਦੇ ਨਾਲ ਜੋੜ ਲਾ।
ਉਹ ਕਹਿੰਦਾ ਸੇ ਬਾਬਾ ਮੋਰ ਲਾ ਦੇ।
ਤਿੰਨ ਵੀ ਜ਼ੀਰੋ ਤਿੰਨ ਜ਼ੀਰੋ, ਹਾਂ ਤਿੰਨ ਜ਼ੀਰੋ ਬੀ।
ਹੁਣ ਆਪਣੀਆਂ ਕਿੱਧਰ ਦੀਆਂ ਤਿਆਰੀਆਂ ਵੈਸੇ?
ਆਊਟਲੈਟ
ਆਊਟਲੈਟ ਜਾਣਾ ਚੋਬਰਾਂ ਨੇ, ਕਹਿੰਦੇ ਅੱਜ ਸੰਡੇ ਆ, ਪੂਰਾ ਇੰਜੋਏ ਕਰਕੇ ਜਾਣਾ ਸਾਰਿਆਂ ਨੇ, ਹਨਾ।
ਜਾਵਾਂਗੇ ਜਾਵਾਂਗੇ।
ਬਸ ਸਾਡੇ ਕੋਲ ਆਪਦੀ ਆ ਗੱਲ, ਇੱਥੇ ਮੁੱਕਦੀ ਆ ਤਜਿੰਦਰ ਭਰਾ, ਉਹ ਗੱਲ ਹੈ।
ਨਹੀਂ ਅੱਜ ਮੈਨੂੰ ਭੈਣ ਚ ਹੈ ਓਏ ਰੁਕੀ ਨੂੰ।
ਜੇ ਕਿਤੇ ਇੰਨਾ ਪਤਾ ਹੁੰਦਾ ਨਾ।